ਆਪਣੇ ਪਰਿਵਾਰ ਦੇ ਵਧੀਆ ਭਵਿੱਖ ਅਤੇ ਪਾਲਣ ਪੋਸ਼ਣ ਦੇ ਲਈ ਇਹ ਔਰਤ ਨਿਤ ਦਿਨ ਕੰਮ ਤੇ ਜਾਇਆ ਕਰਦੀ ਸੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਇੱਕ ਵੱਡੀ ਮਿਲ ਦੇ ਵਿੱਚ ਉਸ ਨੂੰ ਕੰਮ ਮਿਲਿਆ ਸੀ ਕਿ ਉਹ ਚਾਹ ਪਾਣੀ ਬਣਾਵੇ, ਪਰ ਇਸ ਤੋਂ ਇਲਾਵਾ ਉਸ ਤੋਂ ਧੱਕੇ ਦੇ ਨਾਲ ਦੂਸਰਾ ਕੰਮ ਵੀ ਲਿਆ ਜਾਂਦਾ ਸੀ, ਜਿਸ ਦੇ ਚਲਦੇ ਉਸ ਦਾ ਸ਼ਾਲ ਇੱਕ ਵੱਡੀ ਮਸ਼ੀਨ ਦੇ ਵਿੱਚ ਫਸ ਗਿਆ ਅਤੇ ਉਸ ਦੀ ਜਾਨ ਚਲੀ ਗਈ। ਪਰਿਵਾਰਕ ਮੈਂਬਰਾਂ ਨੇ ਵੱਡੇ ਦੋਸ਼ ਲਗਾਉਂਦੇ ਹੋਏ ਔਰਤ ਦੀ ਮ੍ਰਿਤਕ ਦੇਹ ਨੂੰ ਮਿਲ ਦੇ ਅੰਦਰ ਹੀ ਰੱਖਿਆ ਅਤੇ ਕਿਹਾ ਕਿ ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਉਹ ਮ੍ਰਿਤਕ ਦੇਹ ਇੱਥੋਂ ਨਹੀਂ ਚੱਕਣਗੇ। ਮਾਨਸਾ ਜ਼ਿਲ੍ਹਾ ਦੇ ਕਸਬਾ ਭੀਖੀ ਦੇ ਵਿੱਚ ਰਾਈਸ ਮਿਲ ਦੇ ਵਿੱਚ ਇੱਕ ਮਜ਼ਦੂਰ ਔਰਤ ਦੀ ਜਾਨ ਗਈ ਹੈ, ਜਿਸ ਦੀ ਉਮਰ ਕਰੀਬ ਪੈਂਤੀ ਸਾਲ ਦੀ ਸੀ। ਨਾਮ ਜਸਵੀਰ ਕੌਰ। ਰਾਈਸ ਮਿਲ ਦੇ ਵਿੱਚ ਚੌਲ ਭਰਨ ਦਾ ਕੰਮ ਕਰ ਰਹੀ ਸੀ ਕਿ ਇਸੇ ਦੌਰਾਨ ਉਸ ਦਾ ਸ਼ਾਲ ਮਸ਼ੀਨ ਦੀ ਬੈਲਟ ਦੇ ਵਿੱਚ ਆ ਗਿਆ। ਇਸ ਤੋਂ ਬਾਅਦ ਇਸ ਔਰਤ ਨੇ ਤੜਫ ਤੜਫ ਕੇ ਆਪਣੀ ਜਾਨ ਦਿੱਤੀ ਹੈ। ਦਰਦਨਾਕ ਤਰੀਕੇ ਦੇ ਨਾਲ ਇਸ ਔਰਤ ਦੀ ਜਾਨ ਗਈ ਅਤੇ ਪਰਿਵਾਰਕ ਮੈਂਬਰ ਇਸ ਤੋਂ ਬਾਅਦ ਡੂੰਘੇ ਸਦਮੇ ਦੇ ਵਿੱਚ ਨੇ। ਉਹਨਾਂ ਦਾ ਕਹਿਣਾ ਸੀ ਕਿ ਇਸ ਦੇ ਮਾਲਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਜਾਵੇ ਅਤੇ ਉਹਨਾਂ ਨੂੰ ਮੁਆਵਜ਼ੇ ਦੇ ਤੌਰ ਤੇ ਮਾਲੀ ਸਹਾਇਤਾ ਵੀ ਦਿੱਤੀ ਜਾਵੇ। ਫਿਲਹਾਲ ਔਰਤ ਨੂੰ ਜਦੋਂ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਤਾਂ ਉਸ ਦੇ ਸਾਹ ਚੱਲਦੇ ਸਨ, ਪਰ ਕੁਝ ਹੀ ਮਿੰਟਾਂ ਦੇ ਵਿੱਚ ਉਸ ਦੀ ਜਾਨ ਗਈ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਕਿੰਜ ਜਸਵੀਰ ਕੌਰ, ਜੋ ਕਿ ਇੱਥੇ ਕੰਮ ਕਰਦੀ ਸੀ, ਮਾਲਕਾਂ ਦੇ ਵੱਲੋਂ ਲਾਪਰਵਾਹੀ ਦੇ ਕਾਰਨ ਦਮ ਤੋੜ ਗਈ। ਪੁਲਿਸ ਦੇ ਕੋਲ ਇਸ ਨੂੰ ਲੈ ਕੇ ਮਾਮਲਾ ਦਰਜ ਕਰਵਾਇਆ ਗਿਆ। ਫਿਲਹਾਲ ਸਮਝੌਤੇ ਦੀ ਗੱਲਬਾਤ ਚੱਲ ਰਹੀ ਹੈ, ਪਰ ਪਰਿਵਾਰ ਦਾ ਦੁੱਖ ਇਸ ਸਮੇਂ ਕਿਸੇ ਵੀ ਤਰ੍ਹਾਂ ਘੱਟ ਨਹੀਂ ਕੀਤਾ ਜਾ ਸਕਦਾ, ਜਿਨ੍ਹਾਂ ਨੇ ਆਪਣੀ ਮਾਂ ਗਵਾ ਦਿੱਤੀ।
ਨਹੀਂ ਜਾ ਸਕਦੇ ਇਸ ਵਾਸਤੇ ਮੇਰੀ ਮਾਂ। ਬੋਲ ਪੁੱਤ, ਮੇਰੀ ਮਾਂ ਲਿਆ ਦੋ, ਮੇਰੀ ਮਾਂ ਲਿਆ ਦੋ। ਉਹਨਾਂ ਨੂੰ ਕਹਿ ਦੋ, ਦੇ ਦੋ ਮੇਰੀ ਮਾਂ। ਕੋਈ ਪੈਸੇ ਨਹੀਂ ਚਾਹੀਦੇ, ਕੋਈ ਨੌਕਰੀ ਨਹੀਂ ਚਾਹੀਦੀ, ਮਾਂ ਦੇ ਦੋ ਸਾਨੂੰ। ਉਹਨਾਂ ਉਹਦੇ ਜਿੱਤੇ ਕੋਈ ਨਹੀਂ ਕਰ ਸਕਦਾ, ਨਾ ਉਹਨਾਂ ਨੇ ਕਦੇ ਕਰਨਾ। ਆਪ ਭੱਜ ਕੇ ਮੇਰੀ ਮਾਂ ਪਈ ਆ ਸਾਰੇ ਦਿਨ ਦੀ ਇੱਥੇ। ਸਾਨੂੰ ਕਿਹੜੇ ਹਾਲਾਤਾਂ 'ਚ ਪਾਲਿਆ ਨਾ ਮੇਰੀ ਮਾਂ ਨੇ, ਸਾਨੂੰ ਪਤਾ, ਸਾਨੂੰ ਪਤਾ ਮੇਰੇ ਬਾਪ ਤੋਂ ਬਾਅਦ ਕਿਵੇਂ ਪਾਲਿਆ ਉਹਨੇ। ਇਹਨਾਂ ਨੇ ਮਿੰਟ 'ਚ ਮਾਰਤੀ ਮੇਰੀ ਮਾਂ। ਆਹ ਸੜਤੀ ਮਾਰ ਕੇ ਤੇ ਹਾਲੇ ਤੱਕ ਨਹੀਂ ਕੋਈ ਆਇਆ।
ਕੀ ਨਾ?
ਜਗਦੀਪ ਸਿੰਘ।
ਜੀ, ਕੀ ਹੋਇਆ ਸਾਰਾ ਮਾਮਲਾ ਇਹ?
ਸਾਰਾ ਮਾਮਲਾ ਜੀ, ਇੱਥੇ ਜਿਹੜੀ ਮੇਰੀ ਸੱਸ ਸੀ, ਇੱਥੇ ਕੰਮ ਕਰਦੀ ਸੀ। ਮਤਲਬ ਸਾਨੂੰ ਤਾਂ ਇਹ ਕਹਿ ਕੇ ਦੱਸਿਆ ਗਿਆ ਸੀ ਕਿ ਮੈਂ ਇੱਥੇ ਚਾਹ ਪਾਣੀ ਬਣਾਉਣੀ ਆ। ਚਾਹ ਪਾਣੀ ਤੋਂ ਉਹ ਇੱਥੇ ਅੰਦਰ ਚਲੀ ਗਈ ਕਿ ਵੀ ਅੰਦਰ ਇਹਨਾਂ ਨੇ ਕ- ਚਾਹ ਪਾਣੀ ਦਾ ਕੰਮ ਕਹਿ ਕੇ ਲਾ ਰੱਖੇ ਅੰਦਰ ਕੰਮ ਤੇ ਜਿਹੜਾ ਲੇਬਰ ਉੱਥੇ ਉਹ ਬੰਦੇ ਵੀ ਨਹੀਂ ਕੰਮ ਕਰ ਸਕਦੇ। ਉਹ ਗ- ਜਿਹੜਾ ਮ- ਮ- ਮਤਲਬ ਚੌਲਾਂ ਦਾ ਗੱਟਾ ਬੰਦੇ ਤੋਂ ਵੀ ਨੀ ਚੱਕਿਆ ਜਾਂਦਾ, ਇੰਨਾ ਵਜਨ ਵਾਲਾ ਕੰਮ ਇੱਕ ਲੇਡੀਜ਼ ਤੋਂ ਕਰਵਾ ਰਹੇ ਹੈਗੇ।
ਤੇ ਉੱਥੇ ਉਹ ਝਾਰਨਾ, ਕੋਈ ਉੱਥੇ ਕੈਮਰਾ ਨਹੀਂ ਹੈਗਾ ਜਿੱਥੇ ਮਤਲਬ ਜਿੱਥੇ ਨਹੀਂ ਡੈਥ ਹੋਈ ਹੈ, ਕੋਈ ਕੈਮਰਾ ਨਹੀਂ ਉੱਥੇ, ਕੋਈ ਲਾਈਟ ਦਾ ਪ੍ਰਬੰਧ ਨਹੀਂ ਹੈਗਾ ਚੰਗੀ ਤਰ੍ਹਾਂ। ਆਪਾਂ ਜਾ ਕੇ ਉੱਥੇ ਤੁਸੀਂ ਦੇਖ ਲਓ ਵੀਡੀਓ ਬਣਾ ਕੇ ਕਿ ਉੱਥੇ ਕੋਈ ਹ- ਮਤਲਬ ਇੰਨਾ ਚਾਨਣਾ ਰੋਸ਼ਨੀ ਪੈ ਨਹੀਂ ਰਹੀ ਕਿ ਉੱਥੇ ਬੰਦਾ ਬਾਹਰੋਂ ਕਿਸੇ ਨੂੰ ਦੇਖ ਲਊਗਾ। ਤੇ ਉੱਥੇ ਮਤਲਬ ਜੀ ਝਾਰਨੇ ਦੇ ਵਿੱਚ ਫ- ਅਹ ਛਾਲ ਫਸਣ ਨਾਲ ਡੈਥ ਹੋਈ ਹੈ। ਤੇ ਸਾਨੂੰ ਇਹ ਵੀ ਨਹੀਂ ਦੱਸਿਆ ਗਿਆ ਵੀ ਹਸਪਤਾਲ ਲੈ ਕੇ ਗਏ ਆ ਕਿ ਨਹੀਂ ਲੈ ਕੇ ਗਏ। ਸਾਨੂੰ ਤਾਂ ਜਦੋਂ ਇੱਥੇ ਆਏ ਕਹਿੰਦੇ ਡੈਥ ਹੋ ਗਈ।
ਕੀ ਗੱਲ ਹੋਈ ਉਹਨਾਂ ਨਾਲ, ਮਾਲਕਾਂ ਨਾਲ?
ਮਾਲਕਾਂ ਨਾਲ ਸਾਡੀ ਹਜੇ ਕੋਈ ਗੱਲ ਨਹੀਂ ਹੋਈ ਹੈਗੀ।
ਮਿਲੇ ਵੀ ਨਹੀਂ ਆ ਕੇ?
ਨਹੀਂ, ਸਾਨੂੰ ਕੋਈ ਮ- ਮਾਲਕਾਂ ਨੇ ਕੁਛ ਨਹੀਂ ਗੱਲਬਾਤ ਹੋਈ ਹੈਗੀ।
ਕੀ ਕੰਮ ਮੰਗ ਕਰਦੇ ਹੋ?
ਸਾਡੀ ਮੰਗ ਇਹ ਹੈ ਵੀ ਘੱਟੋ ਘੱਟ ਇਹ ਚਾਰ ਬੱਚੇ ਹੈ ਜੀ, ਤਿੰਨ ਕੁੜੀਆਂ, ਇੱਕ ਇਹ ਮੁੰਡਾ ਹੈਗਾ। ਘੱਟੋ ਘੱਟ ਇਹਨਾਂ ਨੂੰ ਕੁਝ ਮਤਲਬ ਅੱਗੇ ਕੋਈ ਨਾ ਕੋਈ ਇਨਸਾਫ ਚਾਹੀਦਾ, ਸਾਨੂੰ ਮੁ- ਮੁਆਵਜ਼ਾ ਚਾਹੀਦਾ ਹੈ, ਘੱਟੋ ਘੱਟ ਤੀਹ ਲੱਖ ਰੁਪਏ ਜੀ।
ਕੀ ਨਾਂ ਸੀਗਾ?
ਜਸਵੀਰ ਕੌਰ ਜੀ।
ਕਿੰਨੀ ਕੁ ਉਮਰ?
ਉਮਰ ਦਾ ਹੋਊ ਇਹ ਪੈਂਤੀ ਚਾਲੀ ਸਾਲ ਦੀ, ਚਾਲੀ ਕੁ ਸਾਲ ਦੀ ਹੋਊ।
ਕਿੱਥੇ ਰਹਿਣ ਵਾਲੇ?
ਇੱਥੇ ਲੋਕਲ ਭਿੱਖੀ ਦੇ ਵਿੱਚ ਜੀ।
ਕਿਵੇਂ ਡੈਥ ਹੋਈ ਤੇ ਕੀ ਹੋਈ?
ਠੀਕ ਤੇ ਕੀ ਨਾਂ ਸੀ, ਕਿਵੇਂ ਦਾ?
ਅੱਜ ਅਸੀਂ ਸਿੰਗਲਾ ਰਾਈਸ ਮਿਲ ਦੇ ਵਿੱਚ ਖੜੇ ਆ। ਇੱਥੇ ਜਦੋਂ ਆ ਕੇ ਅਸੀਂ ਮੌਕਾ ਵੇਖਿਆ, ਕਿਸੇ ਵੀ ਮਜ਼ਦੂਰ ਕੋਲ ਕੋਈ ਸੁਰੱਖਿਆ ਇਕਵਿਪਮੈਂਟ ਨਹੀਂ ਦਿੱਤੇ ਗਏ ਮਾਲਕਾਂ ਵੱਲੋਂ। ਜਿਸ ਥਾਂ ਦੇ ਉੱਤੇ ਜਸਵੀਰ ਕੌਰ, ਜਿਹੜੀ ਮਜ਼ਦੂਰ ਔਰਤ ਆ, ਕੰਮ ਕਰਦੀ ਸੀ, ਲਗਭਗ ਪੈਂਤੀ ਕੁ ਸਾਲ ਉਹਨਾਂ ਦੀ ਉਮਰ ਆ। ਉਸ ਔਰਤ ਜਿੱਥੇ ਕੰਮ ਕਰਦੀ ਆ, ਉਸ ਥਾਂ ਤੇ ਨਾ ਤਾਂ ਕੋਈ ਲਾਈਟ, ਨਾ ਕੋਈ ਕੈਮਰਾ, ਤੇ ਜਿਸ ਜਗ੍ਹਾ ਤੇ ਉਹ ਖੜੀ ਆ, ਉਹ ਮੁੜ ਵੀ ਨਹੀਂ ਸਕਦੀ ਜਿੰਨੀ ਕੁ ਜਗ੍ਹਾ ਤੇ ਖੜ ਕੇ ਉਹ ਕੰਮ ਕਰ ਰਹੀ ਆ। ਅਸੀਂ ਇਹ ਤੋਂ ਅੰਦਾਜ਼ਾ ਲਾ ਸਕਦੇ ਹਾਂ ਵੀ ਮਾਲਕ ਮੁਨਾਫਾਖੋਰੀ ਦੇ ਵਿੱਚ ਇੰਨੇ ਮਸ਼ਗੂਲ ਹੋ ਗਏ ਨੇ ਵੀ ਉਹਨਾਂ ਨੂੰ ਮਜ਼ਦੂਰਾਂ ਦੀ ਹਾਲਤ ਨਹੀਂ ਦਿਖ ਰਹੀ। ਅੱਛਾ, ਕੰਮ ਕੁਝ ਹੋਰ ਕਹਿ ਕੇ ਉਹਨਾਂ ਨੂੰ ਇੱਥੇ ਲਾਇਆ ਜਾਂਦਾ ਹੈ ਤੇ ਕੰਮ ਕਰਵਾਇਆ ਕੁਝ ਹੋਰ ਉਹਨਾਂ ਤੋਂ ਜਾਂਦਾ। ਅਸੀਂ ਇਹ ਕਹਿ ਸਕਦੇ ਹਾਂ ਵੀ ਸਿੱਧਾ ਸਿੱਧਾ ਇੱਕ ਮਜ਼ਦੂਰ ਔਰਤ ਦਾ ਮਾਲਕਾਂ ਵੱਲੋਂ ਇਹ ਕਤਲ ਕੀਤਾ ਗਿਆ ਹੈ। ਕੱਲੀ ਅਣਗਹਿਲੀ ਨਹੀਂ ਹੈ ਇਹ, ਇਹ ਕਤਲ ਹੈ। ਮਾਲਕਾਂ ਵੱਲੋਂ ਕਤਲ ਹੋਇਆ। ਸਵੇਰ ਦੀ ਲਾਸ਼ ਉਰੇ ਪਈ ਹੈ। ਇਸ ਪ੍ਰੀਮਿਸਿਸ ਦੇ ਵਿੱਚ ਪੁਲਿਸ ਪ੍ਰਸ਼ਾਸਨ ਪੂਰਾ ਆ ਗਿਆ, ਇਸ ਨੂੰ ਛਾਵਨੀ ਦੇ ਵਿੱਚ ਤਬਦੀਲ ਕਰਤਾ। ਪਰ ਤੁਸੀਂ ਇਹ ਦੇਖੋ, ਬੜੇ ਸ਼ਰਮ ਵਾਲੀ ਗੱਲ ਹੈ, ਨਾ ਤਾਂ ਪੁਲਿਸ ਨੇ ਹਾਲੇ ਤੱਕ ਮਾਲਕਾਂ ਦੇ ਉੱਤੇ ਤਿੰਨ ਸੌ ਦੋ ਤੇ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਕੀਤਾ ਤੇ ਨਾ ਕੋਈ ਕਾਰਵਾਈ ਕੀਤੀ। ਹਾਲੇ ਵੀ ਪੁਲਿਸ ਪ੍ਰਸ਼ਾਸਨ, ਚਾਹੇ ਉਹ ਡੀਐਸਪੀ ਹੈ, ਚਾਹੇ ਉਹ ਐਸਐਸਪੀ ਹੈ, ਚਾਹੇ ਐਸਐਚਓ ਹੈ, ਇਹ ਇਸ ਪਰਿਵਾਰ ਦੇ ਉੱਤੇ ਪ੍ਰੈਸ਼ਰ ਬਣਾ ਰਹੇ ਨੇ ਵੀ ਮਾਲਕ ਲੱਖ, ਦੋ ਲੱਖ, ਤਿੰਨ ਲੱਖ ਜੋ ਦਿੰਦੇ ਨੇ ਲੈ ਲਓ ਤੇ ਫੈਸਲਾ ਕਰ ਲਓ, ਵੀ ਕਾਹਨੂੰ ਕੋਰਟ ਦੇ ਚੱਕਰ ਖਾਣੇ ਆ, ਤੁਸੀਂ ਕੋਰਟ ਦੇ ਵਿੱਚ ਤਰੀਕਾਂ ਭੁਗਤਦੇ ਰਹੋਗੇ, ਤੁਹਾਨੂੰ ਕੁਝ ਨਹੀਂ ਮਿਲਣਾ। ਕਹਿਣ ਦਾ ਭਾਵ ਇਹ ਹੈ ਵੀ ਇਹ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਨਾ ਵੀ ਸਾਡੇ ਪੰਜਾਬ ਦੇ ਵਿੱਚ ਪ੍ਰਸ਼ਾਸਨ ਦੇ ਵਿੱਚ ਕੋਈ ਰਿਸ਼ਵਤ ਨਹੀਂ ਲਊਗਾ ਤੇ ਮਜ਼ਦੂਰਾਂ ਨੂੰ ਇਨਸਾਫ ਮਿਲਣਗੇ ਤੇ ਸਾਰੇ ਸਹੀ ਕਾਰਵਾਈ ਕਰਨਗੇ, ਇੱਥੋਂ ਪਤਾ ਲੱਗਦਾ ਹੈ। ਇੱਕ ਮਜ਼ਦੂਰ ਔਰਤ ਜੋ ਦਲਿਤ ਪਰਿਵਾਰ ਦੇ ਵਿੱਚੋਂ ਆਉਂਦੀ ਆ, ਇਸ ਪੰਜਾਬ 'ਚ ਦਲਿਤਾਂ ਦੀ ਕੀ ਹਾਲਤ ਆ ਵੀ ਐਸਐਚਓ ਪਰਚਾ ਨਹੀਂ ਦਰਜ ਕਰਦਾ, ਹਾਲੇ ਤੱਕ ਪਰਚਾ ਨਹੀਂ ਦਰਜ ਹੋਇਆ, ਸਵੇਰ ਦੀ ਮੌਤ ਹੋਈ ਹੈਗੀ। ਅਸੀਂ ਇਹ ਮੰਗ ਕਰਦੇ ਹਾਂ ਵੀ ਇਸ ਐਸਐਚਓ ਦੇ ਉੱਤੇ, ਤੇ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਹੋਰ ਇਹਦੇ ਵਿੱਚ ਸ਼ਾਮਲ ਆ ਮਾਲਕਾਂ ਨੂੰ ਬਚਾਉਣ ਦੇ ਵਿੱਚ, ਉਹਨਾਂ ਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਆ। ਪਰਿਵਾਰ ਦੇ ਜੀਆਂ ਨੂੰ, ਇੱਕ ਜੀ ਨੂੰ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਆ ਤੇ ਜਿਹੜਾ ਵਾਜਬ ਮੁਆਵਜ਼ਾ ਆ ਐਸਸੀ ਐਸਟੀ ਐਕਟ ਦੇ ਤਹਿਤ ਇਹਨਾਂ ਨੂੰ ਮਿਲਦਾ ਹੈ, ਉਹ ਇਹਨਾਂ ਨੂੰ ਮਿਲਣਾ ਚਾਹੀਦਾ। ਤੇ ਜਿਹੜੇ ਮਾਲਕ ਆ ਤਿੰਨ ਸੌ ਦੋ ਤੇ ਐਸਸੀ ਐਸਟੀ ਐਕਟ ਦੇ ਤਹਿਤ ਜੇਲ੍ਹ ਭੇਜੇ ਜਾਣੇ ਚਾਹੀਦੇ ਆ ਤੇ ਜਿਹੜੇ ਹੋਰ ਸ- ਇਹਦੇ 'ਚ ਸ਼ਾਮਲ ਨੇ ਅਣਗਹਿਲੀ ਦੇ ਵਿੱਚ ਜਾਂ ਕਹਿ ਦਈਏ ਇਸ ਪੂਰੇ ਜੁਰਮ ਦੇ ਵਿੱਚ, ਉਹਨਾਂ ਸਾਰਿਆਂ ਨੂੰ ਸਜ਼ਾ ਹੋਣੀ ਚਾਹੀਦੀ ਆ। ਇਹ ਸਾਡੀ ਮੰਗ ਆ।
ਜਿੰਨਾ ਚਿਰ ਤੁਹਾਡੀ ਮੰਗ ਨਹੀਂ ਮੰਨੀ ਜਾਂਦੀ, ਕੀ ਸੰਸਕਾਰ ਨਹੀਂ ਕੀਤਾ ਜਾਊਗਾ?
ਨਹੀਂ ਕਰਦੇ।
ਅਸੀਂ ਇੱਥੋਂ ਬਾਡੀ ਨਹੀਂ ਚੱਕਾਂਗੇ ਜਦੋਂ ਤੱਕ ਸਾਡੀ ਮੰਗ ਪੂਰੀ ਨਹੀਂ ਹੁੰਦੀ, ਜਦੋਂ ਤੱਕ ਪਰਿਵਾਰ ਨੂੰ ਮੁਆਵਜ਼ਾ ਨਹੀਂ ਮਿਲਦਾ, ਜਦੋਂ ਤੱਕ ਮਾਲਕਾਂ ਨੂੰ ਜੇਲ੍ਹ 'ਚ ਨਹੀਂ ਭੇਜਿਆ ਜਾਂਦਾ, ਉਦੋਂ ਤੱਕ ਨਹੀਂ ਕਰਦੇ। ਪੁਲਿਸ ਪ੍ਰਸ਼ਾਸਨ ਜਿਨ੍ਹਾਂ ਲੋਕਾਂ ਨੂੰ ਲੈ ਕੇ ਅੱਡ ਖੂੰਜੇ ਦੇ ਵਿੱਚ ਗੱਲਾਂ ਕਰਦਾ ਫਿਰਦਾ, ਪਰਿਵਾਰ ਉਰੇ ਰੁਲ ਰਿਹਾ ਸੈਲਰ ਦੇ ਵਿੱਚ। ਅਸੀਂ ਦੱਸਣਾ ਚਾਹੁੰਦੇ ਆ ਵੀ ਇਹ ਗੱਲ ਨਹੀਂ ਬਣਨੀ, ਕਾਰਵਾਈ ਕਰਨੀ ਪੈਣੀ ਆ ਤੇ ਠੋਸ ਕਰਨੀ ਪੈਣੀ ਆ। ਅੰਤ ਤੱਕ ਲੜਾਈ ਲੜਾਂਗੇ ਮਜ਼ਦੂਰ ਮੁਕਤੀ ਮੋਰਚੇ ਵੱਲੋਂ, ਜਿੱਥੇ ਤੱਕ ਸਾਨੂੰ ਇਹ ਲੜਾਈ ਲਿਜਾਣੀ ਪਈ ਅਸੀਂ ਲਿਜਾਵਾਂਗੇ।
ਮੇਰੀ ਮਾਂ ਲਿਆ ਦਿਓ, ਉਹਨਾਂ ਨੂੰ ਕਹਿ ਦਿਓ ਦੇ ਦਿਓ ਮੇਰੀ ਮਾਂ। ਕੋਈ ਪੈਸੇ ਨਹੀਂ ਚਾਹੀਦੇ, ਕੋਈ ਨੌਕਰੀ ਨਹੀਂ ਚਾਹੀਦੀ, ਮਾਂ ਦੇ ਦਿਓ ਸਾਨੂੰ। ਉਹਨਾਂ ਉਹਦੀ ਜਿੱਦ ਕੋਈ ਨਹੀਂ ਕਰ ਸਕਦਾ, ਨਾ ਉਹਨਾਂ ਨੇ ਕਦੇ ਕਰਨਾ। ਆਪ ਭੱਜ ਕੇ ਮੇਰੀ ਮਾਂ ਪਈ ਆ ਸਾਰੇ ਦਿਨ ਦੀ ਇੱਥੇ। ਸਾਨੂੰ ਕਿਹੜੇ ਹਾਲਾਤਾਂ 'ਚ ਪਾਲਿਆ ਨਾ ਮੇਰੀ ਮਾਂ ਨੇ, ਸਾਨੂੰ ਪਤਾ, ਸਾਨੂੰ ਪਤਾ ਮੇਰੇ ਬਾਪ ਤੋਂ ਬਾਅਦ ਕਿਵੇਂ ਪਾਲਿਆ ਉਹਨੇ। ਇਹਨਾਂ ਨੇ ਮਿੰਟ 'ਚ ਮਾਰਤੀ ਮੇਰੀ ਮਾਂ, ਆਹ ਸੜਤੀ ਮਾਰ ਕੇ ਤੇ ਹਾਲੇ ਤੱਕ ਨਹੀਂ ਕੋਈ ਆਇਆ। ਨਹੀਂ ਦੇ ਸਕਦੇ ਇਸ ਮਰ।